ਅੱਜ ਇੱਕ ਤੁਹਾਨੂੰ ਬਹੁਤ ਹੀ ਕੰਮ ਦੀ ਗੱਲ ਦੱਸਣ ਲੱਗੀ, ਸਮਝੋ ਇੱਕ ਕਿਸਮ ਦੇ ਹੀਰਿਆਂ ਤੋਂ ਵੀ ਵੱਧ ਮੁੱਲ ਦੀ ਇਹ ਗੱਲ ਆ। ਜੇ ਤੁਸੀਂ ਪੂਰੀ ਵੀਡੀਓ ਧਿਆਨ ਨਾਲ ਸੁਣੋਗੇ, ਹੋ ਸਕਦਾ ਤੁਹਾਡੇ ਕਿਸੇ ਦੇ ਕੰਮ ਆ ਜਾਵੇ, ਕਿਸੇ ਰਿਸ਼ਤੇਦਾਰ ਦੇ ਕੰਮ ਆ ਜਾਵੇ, ਕਿਸੇ ਯਾਰ ਦੋਸਤ ਦੇ ਕੰਮ ਆ ਜਾਵੇ, ਕਿਸੇ ਤੁਹਾਡੀ ਸਹੇਲੀ ਦੇ ਕੰਮ ਆ ਜਾਵੇ। ਅੱਜ ਕੱਲ੍ਹ ਆਮ ਦੇਖਿਆ ਜਾਂਦਾ ਧੀਆਂ ਭੈਣਾਂ ਦੇ ਵਿੱਚ ਬਹੁਤ ਪ੍ਰੋਬਲਮ ਆ ਵੀ ਬੱਚਾ ਨਹੀਂ ਹੁੰਦਾ। ਬਹੁਤ ਮਹਿੰਗੇ ਤੋਂ ਮਹਿੰਗੇ ਇਲਾਜ ਕਰਾਉਂਦੇ ਨੇ ਤਾਂ ਵੀ ਨਹੀਂ ਹੁੰਦਾ। ਇੱਕ ਨਾ ਮੈਂ ਤੁਹਾਨੂੰ ਛੋਟਾ ਜਿਹਾ ਨੁਕਤਾ ਦੱਸਣ ਲੱਗੀ ਹਾਂ, ਦੇਖੋ ਮਜ਼ਾਕ ਨਾ ਮੇਰੀ ਗੱਲ ਦਾ ਉਡਾਇਓ, ਮੈਂ ਉਹੀ ਗੱਲ ਵੀਡੀਓ ਵਿੱਚ ਪਾਉਣੀ ਆ। ਤੁਹਾਨੂੰ ਅੱਗੇ ਵੀ ਮੈਂ ਕਹਿਣੀ ਹੁੰਦੀ ਆ ਵੀ ਜੋ ਮੇਰਾ ਅਜਮਾਇਆ ਹੋਇਆ ਹੋਊਗਾ, ਕਿ ਮੈਨੂੰ ਮੈਂ ਇੰਨੀ ਵਿਸ਼ਵਾਸ ਘਾਤਣ, ਮੈਂ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਕਰਦੀ। ਮੇਰਾ ਸਭ ਤੋਂ ਵੱਡਾ ਰੋਗ ਇਹੀ ਆ। ਇਸ ਰੋਗ ਕਰਕੇ ਨਾ ਹੀ ਤਾਂ ਮੈਂ ਕਿਸੇ ਦੀ ਗੱਲ ਤੇ ਵਿਸ਼ਵਾਸ ਕਰਦੀ ਹਾਂ, ਨਾ ਹੀ ਮੈਂ ਕਿਸੇ ਤੇ ਅਣਜਾਣ ਬੰਦੇ ਤੇ ਵਿਸ਼ਵਾਸ ਕਰਦੀ ਹਾਂ। ਮੈਂ ਸਿਰਫ ਗੱਲ ਵੀ ਉਹੀ ਅਗਲੇ ਨੂੰ ਵੀ ਦੱਸਦੀ ਹਾਂ ਜੋ ਮੇਰੀ ਅਪਣਾਈ ਹੋਈ ਹੁੰਦੀ ਹੈ। ਕੋਈ ਜਿਹੜੀ ਗੱਲ ਬਾਰੇ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਉਹ ਦੱਸਣੀ ਕਿਸੇ ਲਈ ਠੀਕ ਨਹੀਂ ਹੁੰਦੀ, ਸੁਣੀ ਸੁਣਾਈ ਗਾਹਾਂ ਤੇ ਗਾਹਾਂ। ਜਿੱਕਣ ਕਹਿੰਦੇ ਨੇ ਇੱਕ ਵਾਰੀ ਪਹੀਆ ਰੁੜ ਗਿਆ ਤਾਂ ਗਾਹਾਂ ਤੇ ਗਾਹਾਂ ਪਤਾ ਨਹੀਂ ਕਿੱਥੇ ਕੁ ਤੱਕ ਉਹ ਪੈੜਾਂ ਕਰਦਾ ਜਾਂਦਾ ਹੈ ਕਿ ਨਹੀਂ। ਤੇ ਮੈਂ ਜਿਹੜੀ ਤੁਹਾਨੂੰ ਅੱਜ ਗੱਲ ਦੱਸਣ ਲੱਗੀ ਆ, ਇਹ ਧਿਆਨ ਨਾਲ ਸੁਣਨ ਵਾਲੀ ਆ, ਮੇਰੀਆਂ ਧੀਆਂ ਭੈਣਾਂ ਵਾਸਤੇ ਆ। ਚਲੋ ਵੀਰ ਵੀ ਸੁਣ ਸਕਦੇ ਨੇ, ਕੋਈ ਇਹਦੇ ਵਿੱਚ ਗਲਤ ਗੱਲ ਨਹੀਂ ਹੈਗੀ, ਮੇਰੇ ਬੇਟੇ ਵੀ ਸੁਣ ਸਕਦੇ ਨੇ, ਹੋ ਸਕਦਾ ਉਹਨਾਂ ਦੇ ਸੁਣਨ ਨਾਲ ਕਿਸੇ ਧੀ ਭੈਣ ਦਾ ਭਲਾ ਹੋ ਜਾਵੇ। ਜਿਹੜੀਆਂ ਮੇਰੀਆਂ ਭੈਣਾਂ ਦੇ ਬੱਚਾ ਨਹੀਂ ਹੁੰਦਾ, ਕਹਿੰਦੇ ਨੇ ਅਸੀਂ ਇੰਨਾ ਇਲਾਜ ਕਰਵਾ ਲਿਆ, ਇੰਨੇ ਮਹਿੰਗੇ ਮਹਿੰਗੇ ਇਲਾਜ ਕਰਵਾ ਲਏ, ਉਹਨਾਂ ਲਈ ਮੈਂ ਦੋ ਗੱਲਾਂ ਦੱਸਣ ਲੱਗੀ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਦੋਂ ਤੁਹਾਨੂੰ ਮੈਂਸੀਨ ਆਉਣੀ ਆ, ਗਵਲਾ ਦਿਨ ਜਦੋਂ ਹੁੰਦਾ, ਤੁਸੀਂ ਦਸ ਰੁਪਈਏ ਦਾ ਕੇਸੂ ਦੇ ਫੁੱਲ ਲੈ ਆਉਣੇ ਨੇ। ਕੇਸੂ ਦੇ ਫੁੱਲ ਹੁੰਦੇ ਨੇ, ਸਮਝ ਲਓ ਵੀ ਇਹ ਪਸਾਰੀਆਂ ਨੂੰ ਤਾਂ ਵੈਸੇ ਪਤਾ ਹੁੰਦਾ, ਜੇ ਤੁਹਾਨੂੰ ਨਹੀਂ ਪਤਾ ਤੁਸੀਂ ਨੋਟ ਕਰ ਸਕਦੇ ਹੋ। ਕੇਸੂ ਦੇ ਫੁੱਲ ਤੇ ਉਹਨਾਂ ਫੁੱਲਾਂ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲੈਣਾ, ਜਿੰਨਾ ਚਿਰ ਉਹਨਾਂ ਦਾ ਰੰਗ ਕੇਸਰੀ, ਪਾਣੀ ਦਾ ਪੂਰਾ ਗੂੜਾ ਕੇਸਰੀ ਨਹੀਂ ਹੁੰਦਾ, ਜਦੋਂ ਤੱਕ ਉਬਾਲਣੇ ਨੇ। ਫਿਰ ਦੇਖਣਾ ਤੁਸੀਂ ਵੀ ਉਹ ਇੰਨਾ ਕੁ ਪਾਣੀ ਰਹਿ ਗਿਆ, ਮਤਲਬ ਜਿਹਦੇ ਵਿੱਚ ਤੁਸੀਂ ਇੱਕ ਗੋਲੀ ਪ੍ਰਸ਼ਾਦ ਦੀ ਬਣਾਉਣੀ ਆ, ਉਹਦੇ ਵਿੱਚ ਇੰਨਾ ਕੁ ਪਾਣੀ ਚਾਹੀਦਾ ਆਪਾਂ ਨੂੰ ਵੀ ਇੱਕ ਚਮਚਾ ਤੁਸੀਂ ਪ੍ਰਸ਼ਾਦ ਦਾ ਬਣਾਉਣਾ, ਜ਼ਿਆਦਾ ਨਹੀਂ ਬਣਾਉਣਾ ਹੈਗਾ। ਉਸ ਪਾਣੀ ਜਦੋਂ ਤੁਸੀਂ ਦੇਖਣਾ ਵੀ ਥੋੜ੍ਹਾ ਜਿਹਾ ਰਹਿ ਗਿਆ, ਵੀ ਇਹ ਇੱਕ ਚਮਚੇ ਆਟੇ ਦੇ ਵਿੱਚ ਪੈਣ ਜੋਗਾ ਹੈਗਾ ਵਾ, ਓਨਾ ਚਿਰ ਉਹਨੂੰ ਕਾੜਨਾ ਵਾ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਜਿਵੇਂ ਪ੍ਰਸ਼ਾਦ ਬਣਾਉਂਦੇ ਹੋ ਓਕਣੀ ਪ੍ਰਸ਼ਾਦ ਬਣਾਉਣਾ। ਪਾਣੀ ਦੀ ਜਗ੍ਹਾ ਤੇ ਉਹ ਕੇਸੂ ਦਾ ਫੁੱਲ ਜਿਹੜਾ ਕਾੜਿਆ ਵਾ, ਉਹਦਾ ਜਿਹੜਾ ਪਾਣੀ ਕੱਢਣਾ ਤੁਸੀਂ ਅਰਕ, ਉਹ ਵਿੱਚ ਪਾਉਣਾ, ਕੇਸੂ ਦਾ ਫੁੱਲ ਨਹੀਂ ਪਾਉਣਾ ਹੈਗਾ। ਉਹ ਤੁਸੀਂ ਗਵਲੇ ਦਿਨ ਖਾ ਲੈਣਾ।
ਖਾਲੀ ਪੇਟ, ਕੋਈ ਚਾਹ ਨਹੀਂ, ਕੁਛ ਹੋਰ ਨਹੀਂ, ਉਹਦੇ ਨਾਲ ਕੋਈ ਪਾਣੀ ਨਹੀਂ ਲੈਣਾ ਹੈਗਾ, ਕੁਛ ਨਹੀਂ ਲੈਣਾ ਹੈਗਾ। ਉਸ ਤੋਂ ਘੰਟਾ ਡੇਢ ਘੰਟਾ ਬਾਅਦ ਤੁਸੀਂ ਚਾਹ, ਜੋ ਵੀ ਤੁਸੀਂ ਨਾਸ਼ਤਾ ਲੈ ਲੈਣਾ ਲੈ ਸਕਦੇ ਹੋ। ਇਹ ਗੱਲ ਮੈਂ ਅਜਮਾਈ ਆ, ਮੈਂ ਤੁਹਾਡੇ ਤੱਕ ਇਹੀ ਤਾਂ ਹੀ ਪਾਈ। ਕਈ ਦਿਨ ਦੀ ਮੇਰੀ ਨੂੰਹ ਖੇੜੇ ਪਈ ਸੀ, ਮੰਮੀ ਤੂੰ ਹੁਣ ਵੀਡੀਓ ਤਾਂ ਪਾਉਣੀ ਆ, ਤੂੰ ਇਹੋ ਜਿਹੀਆਂ ਗੱਲਾਂ ਵੀ ਦੱਸ ਦਿਆ ਕਰ। ਮੈਂ ਕਿਹਾ ਪੁੱਤ ਵੀ ਕਈ ਵਾਰੀ ਲੋਕ ਮਜ਼ਾਕ ਉਡਾਉਣ ਲੱਗ ਜਾਂਦੇ ਜਾਂਦੇ, ਪਰ ਵੈਸੇ ਮੇਰੇ ਪਿੰਡ ਦੇ ਲੋਕਾਂ ਨੂੰ ਪਤਾ ਇਸ ਚੀਜ਼ ਦਾ, ਮੇਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਵੀ ਇਹ ਕੰਮ, ਇਹ ਨੁਕਤੇ ਇਹ ਦੱਸਦੀ ਆ। ਲੇਕਿਨ ਬਾਹਲਾ ਤਾਂ ਜ਼ਿਆਦਾ ਪਿੰਡ ਵਾਲੇ ਲੋਕ ਮਜ਼ਾਕ ਉਡਾਉਂਦੇ ਹੁੰਦੇ ਨੇ, ਪਿੰਡ ਵਾਲਿਆਂ ਨੂੰ ਮੇਰਿਆਂ ਨੂੰ ਪਤਾ, ਆਸ ਗੁਆਂਢ ਨੂੰ ਮੇਰਿਆਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਦੇ ਕੋਲ ਪੁਰਾਣੀ ਕਿਤਾਬ ਆ, ਚਾਹੇ ਪਤਾ ਨਹੀਂ ਕੀ ਆ, ਜਾਣੀ ਮੈਂ ਕਿਸੇ ਕੋਲ ਜ਼ਾਹਰ ਨਹੀਂ ਕਰਦੀ ਆਪਣੀ ਚੀਜ਼, ਕਿਉਂ ਐਂ ਹੁੰਦਾ ਕਈ ਵਾਰੀ ਅਗਲਾ ਕੋਈ ਉਲਟਾ ਫੁਲਟਾ ਆਪਣੇ ਤੇ ਕੁਛ ਹੋ ਜਾਵੇ, ਆਪਾਂ ਇਹਨਾਂ ਗੱਲਾਂ ਤੋਂ ਡਰਦੇ ਹਾਂ ਕਿ ਆਪਾਂ ਕਬੀਲਦਾਰ ਬੰਦੇ ਹਾਂ, ਹੈ ਕਿ ਨਹੀਂ? ਤੇ ਆਪਾਂ ਉੱਥੇ ਕੁ ਤੱਕ ਹੀ ਸਹਿਮਤ ਹਾਂ ਜਿੱਥੇ ਕੁ ਤੱਕ ਆਪਾਂ ਨੂੰ ਅਜਮਾਈਆਂ ਹੋਈਆਂ ਚੀਜ਼ਾਂ ਨੇ। ਦੂਜਾ ਇੱਕ ਹੋਰ ਤੁਹਾਨੂੰ ਨੁਕਤਾ ਦੱਸਦੇ ਹਾਂ, ਮੇਰੀ ਦਾਦੀ ਦੀ ਭਤੀਜੀ ਸੀ ਬਰਦਾਲੀ ਵਿਆਹੀ ਹੋਈ, ਪੇਕੀ ਉਹਦੇ ਚੜੀ ਸੀ ਤੇ ਉਹਦੇ ਇੱਕੀ ਬਾਈ ਸਾਲ ਬੱਚਾ ਨਹੀਂ ਸੀ ਹੋਇਆ। ਉਹ ਮਤਲਬ ਜਿਹੜਾ ਬਾਗੜ ਹੁੰਦਾ, ਜੇ ਕਿਤੇ ਕੋਈ ਬਾਗੜ ਦਾ ਪੁਜਾਰੀ ਮਿਲ ਜਵੇ, ਜਿਹੜਾ ਗੁੱਗੇ ਦਾ ਪੁਜਾਰੀ, ਪਰ ਅਸਲੀ ਪੁਜਾਰੀ ਹੋਵੇ। ਪੁਜਾਰੀ ਤਾਂ ਅੱਜ ਕੱਲ੍ਹ ਰਹਿ ਕੇ ਕਹਿੰਦਾ ਮੈਂ ਵੀ ਪੁਜਾਰੀ ਹਾਂ, ਮੈਂ ਵੀ ਪੁਜਾਰੀ ਹਾਂ। ਉਹੀ ਤੁਹਾਨੂੰ ਮੈਂ ਗੱਲ ਪਹਿਲਾਂ ਕਹੀ ਵੀ ਮੈਂ ਕਿਸੇ ਤੇ ਛੇਤੀ ਛੇਤੀ ਵਿਸ਼ਵਾਸ ਨਹੀਂ ਕਰਦੀ। ਬਾਕੀ ਦੇਖੋ, ਇਹ ਤੁਹਾਡੀ ਸਰਦਾ ਭਾਵਨਾ ਵਾ, ਤੁਸੀਂ ਆਪ ਵੀ ਜਾ ਸਕਦੇ ਹੋ ਚੌਂਕੀ, ਉੱਥੇ ਜਾ ਕੇ ਤੁਸੀਂ ਆਪ ਵੀ ਭਰ ਸਕਦੇ ਹੋ। ਹੁਣ ਤਾਂ ਗੱਡੀਆਂ ਦੇ ਸਾਧਨ ਨੇ, ਹੈ ਕਿ ਨਹੀਂ? ਹਰ ਘਰ ਦੇ ਵਿੱਚ ਗੱਡੀ ਖੜੀ ਆ। ਤੁਸੀਂ ਜਾ ਕੇ ਉੱਥੇ ਚੌਂਕੀ ਭਰ ਸਕਦੇ ਹੋ, ਸਬ ਚੌਂਕੀ ਕੋ ਪਤਾ ਨਹੀਂ ਕੀ ਲੱਗਦਾ, ਪਰ ਮੈਂ ਨਹੀਂ ਗਈ ਹੈਗੀ। ਜੋ ਵੀ ਹੋ ਤੁਹਾਨੂੰ ਉੱਥੇ ਜਾਣ ਸਾਰ ਪਤਾ ਲੱਗ ਜੂ। ਕਿਸੇ ਜਿਹੜਾ ਗੁੱਗੇ ਦੀ ਮਾੜੀ ਦਾ ਸੇਵਕ ਹੁੰਦਾ, ਉਹਨੂੰ ਉਸ ਬਾਰੇ ਪੂਰੀ ਜਾਣਕਾਰੀ ਹੋਊ। ਜਿੰਨਾ ਕੁ ਮੈਨੂੰ ਪਤਾ ਕਿ ਉਦੋਂ ਮੈਂ ਬਹੁਤ ਛੋਟੀ ਸੀ, ਮੈਂ ਇਹ ਸੁਣੀ ਸੀ ਜਦੋਂ ਗੱਲ ਸੁਣੀ ਆ, ਤੇ ਉਸ ਨੂੰ ਫਿਰ ਉੱਥੇ ਲੈ ਕੇ ਗਏ ਸੀ ਤੇ ਉਹਦੇ ਦੋ ਬੱਚੇ ਹੋਏ, ਇੱਕ ਸਾਲੋਂ ਸਾਲ ਬਾਅਦ ਮੁੰਡਾ ਹੋਇਆ ਤੇ ਇੱਕ ਉਸਦੇ ਦੂਜੇ ਸਾਲ ਬਾਅਦ ਮੁੰਡਾ ਹੋਇਆ। ਇਹ ਵੀ ਗੱਲ ਮੈਂ ਅਜਮਾਈ ਹੋਈ ਆ। ਕਹਿੰਦੇ ਵੀ ਉੱਥੇ ਸ਼ਰਤੀ ਆ, ਜੇ ਕੋਈ ਚੌਂਕੀ ਭਰ ਕੇ ਆਉਂਦਾ ਤਾਂ ਉਹਦੇ ਬੱਚਾ ਜ਼ਰੂਰ ਜਨਮ ਲੈਂਦਾ ਹੈ ਕਿ ਨਹੀਂ? ਕਿਉਂ ਜੌੜਿਆਂ ਦੀ ਧਰਤੀ ਕਹੀ ਜਾਂਦੀ ਹੈ ਆਪਣੀ, ਹੈ ਕਿ ਨਹੀਂ? ਵੀ ਉਹਦੇ ਕਰਕੇ ਉਸਦਾ ਬਾਗੜ ਕਹਿੰਦੇ ਨੇ ਉਹਨੂੰ। ਮੈਨੂੰ ਇੰਨਾ ਨਹੀਂ ਜਾਣਕਾਰੀ ਵੀ ਬਾਗੜ ਹੈ ਕਿੱਥੇ, ਕਿਉਂ ਮੈਂ ਇਸ ਕਦੇ ਗਈ ਨਹੀਂ ਹੈਗੀ। ਮੈਂ ਉਹ ਗੱਲ ਝੂਠ ਨਹੀਂ ਕਹਿ ਸਕਦੀ ਮੈਂ ਗਈ ਹਾਂ। ਹਾਂ, ਇੰਨਾ ਗੱਲ ਜ਼ਰੂਰ ਦੇਖੀ, ਮੈਂ ਅਜਮਾਈ ਹੋਈ ਗੱਲ ਦੇਖੀ। ਇੱਕ ਉਹਦੇ ਇੱਕ ਸਾਡੇ ਰਿਸ਼ਤੇਦਾਰ 'ਚ ਹੋਰ ਸੀ ਜਨਾਨੀ, ਉਹਦੇ ਵੀ ਦੋ ਬੇਟੇ ਹੋਏ ਉਸੇ ਤਰ੍ਹਾਂ ਸਾਲ ਸਾਲ ਬਾਅਦ। ਜੇ ਕਿਸੇ ਨੂੰ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਜੇ ਹੋ ਜਾਵੇ, ਹੈ ਕਿ ਨਹੀਂ? ਕੋਈ ਆਪਦੇ ਮਾਂ ਦੇ ਪੇਟੋਂ ਲੈ ਕੇ ਕੁਛ ਨਹੀਂ ਜੰਮਦਾ, ਆਪਾਂ ਕਿਸੇ ਨਾ ਕਿਸੇ ਤੋਂ ਕੋਈ ਚੀਜ਼ ਜ਼ਰੂਰ ਸੁਣਦੇ ਹਾਂ ਤਾਂ ਗਾਹਾਂ ਉਹ ਗੱਲ ਫੈਲਦੀ ਆ। ਇੱਕ ਅੱਜ ਕੱਲ੍ਹ ਇਹ ਬੜਾ ਹੋ ਗਿਆ ਲੋਕਾਂ ਨੂੰ, ਜੇ ਮੇਰਾ ਭਲਾ ਹੋ ਗਿਆ ਨਾ, ਮੈਂ ਕਿਸੇ ਦਾ ਨਹੀਂ ਕਰਨਾ ਚਾਹੁੰਦੀ। ਪਤਾ ਵੀ ਹੁੰਦਾ ਤਾਂ ਵੀ ਅਸੀਂ ਗੁਆਂਢੀਆਂ ਨੂੰ ਦੱਸ ਨਹੀਂ ਸਕਦੇ ਕਿਉਂ? ਕਿਤੇ ਗੁਆਂਢੀਆਂ ਦੇ ਘਰੇ ਬੱਚਾ ਨਾ ਜਨਮ ਲੈ ਲਵੇ, ਕਿਤੇ ਉਹਨਾਂ ਦੇ ਘਰੇ ਬੱਚਾ ਕਲਕਿਆਰੀਆਂ ਨਾ ਮਾਰਨ ਲੱਗੇ, ਮੇਰੇ ਘਰੇ ਹੀ ਹੋਵੇ ਜਿਹੜਾ ਕੁਛ ਹੋਵੇ, ਗੁਆਂਢੀਆਂ ਦੇ ਨਾ ਹੋਵੇ। ਇਹ ਸਾਡੇ ਵਿੱਚ ਤੁਹਾਨੂੰ ਵੀ, ਤੁਸੀਂ ਵੀ ਦੇਖਦੇ ਹੋਵੋਗੇ ਤੇ ਅਸੀਂ ਵੀ ਦੇਖਦੇ ਹਾਂ, ਗੁਆਂਢੀ ਕਦੇ ਨਹੀਂ ਦੱਸਦਾ। ਅੱਜ ਕੱਲ੍ਹ ਤਾਂ ਰਿਸ਼ਤੇਦਾਰ ਵੀ ਨਹੀਂ ਦੱਸਦੇ ਹੈਗੇ ਵੀ ਕਿਸੇ ਦਾ ਭਲਾ ਨਾ ਹੋ ਜਾਵੇ, ਹੈ ਕਿ ਨਹੀਂ? ਅੱਛਾ ਜੀ, ਸਤਿ ਸ੍ਰੀ ਅਕਾਲ ਜੀ। ਜੇ ਕੋਈ ਗੱਲ ਤੁਹਾਡੀ ਬੇਬੇ ਕੋਲੋਂ ਗਲਤ ਨਿਕਲ ਗਈ ਹੋਵੇ ਤਾਂ ਮਾਫ ਕਰਿਓ। ਮੈਂ ਆਪਦੇ ਬੱਚਿਆਂ ਕੋਲੋਂ ਮਾਫੀ ਮੰਗਦੀ ਮੈਂ।